SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਮੈਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ। ਜਿਹੜੀ ਖਬਰ ਉਹਨਾਂ ਨੂੰ ਲੈ ਕੇ ਆ ਰਹੀ ਹੈ ਕਾਫੀ ਜ਼ਿਆਦਾ ਚਿੰਤਾਜਨਕ ਹੈ ਔਰ ਪਤਾ ਨਹੀਂ ਹੱਲ ਕਦੋਂ ਹੋਊਗਾ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਭ ਕੁਝ ਵਧੀਆ ਰਵੇ, ਸੁੱਖੀ ਸਾਂਦੀ ਸਾਰਾ ਕੁਝ ਨੇਪਰੇ ਚੜ੍ਹੇ, ਪਰ ਡਾਕਟਰਸ ਨੇ ਹੁਣ ਇਹ ਗੱਲ ਡਿਕਲੇਅਰ ਕਰ ਦਿੱਤੀ ਹੈ ਕਿ ਡੱਲੇਵਾਲ ਹੋਰਾਂ ਦੇ ਸਰੀਰ ਦੇ ਵਿੱਚ ਸਿਰਫ ਤੇ ਸਿਰਫ ਹੱਡੀਆਂ ਬਾਕੀ ਰਹਿ ਗਈਆਂ ਨੇ ਜੀ।
ਬਿਲਕੁਲ ਜੀ ਬਿਲਕੁਲ, ਤੁਹਾਡੀ ਗੱਲ ਸਹੀ ਆ ਕਿ ਮੈਂ ਨਹੀਂ ਕਹਿੰਦਾ, ਇਹ ਡਾਕਟਰ ਸਾਹਿਬਾਨ ਦੇ ਵੱਲੋਂ ਗੱਲ ਕਹੀ ਗਈ ਆ। ਉਹ ਕਹਿੰਦੇ ਵੀ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿ ਇਸ ਵੇਲੇ ਮਰਨ ਵਰਤ ਦੇ ਉੱਤੇ ਆ, ਜਿਨ੍ਹਾਂ ਨੂੰ ਕਿ ਲੰਮਾ ਸਮਾਂ ਹੋ ਗਿਆ ਹੁਣ ਮਰਨ ਵਰਤ ਦੇ ਉੱਤੇ, ਉਹਨਾਂ ਦੇ ਸਰੀਰ ਦੇ ਵਿੱਚ ਕੱਲੀਆਂ ਹੱਡੀਆਂ ਬਾਕੀ ਆ, ਉਹਨਾਂ ਦੇ ਸਰੀਰ ਦੇ ਵਿੱਚ ਫੈਟ ਚਰਬੀ ਬਿਲਕੁਲ ਵੀ ਨਹੀਂ ਬਚੀ। ਉਹਨਾਂ ਦੇ ਵੱਲੋਂ ਤਾਂ ਅੱਜ ਇਹ ਵੀ ਗੱਲ ਕਹੀ ਗਈ ਆ, ਉਹ ਕਹਿੰਦੇ ਵੀ ਜੇਕਰ ਡੱਲੇਵਾਲ ਸਾਹਿਬ ਦਾ ਹੁਣ ਇਲਾਜ ਕਰਨਾ ਸ਼ੁਰੂ ਵੀ ਕਰੀਏ ਤਾਂ ਵੀ ਉਹਨਾਂ ਦਾ ਇਲਾਜ ਹੋ ਨਹੀਂ ਸਕਦਾ। ਉਹਨਾਂ ਦੀ ਸਿਹਤ ਦੇ ਵਿੱਚ ਐਸੇ ਐਸੇ ਵਿਗਾੜ ਪੈਦਾ ਹੋ ਗਏ ਆ। ਉਹ ਕਹਿੰਦੇ ਵੀ ਭਾਈ ਡੱਲੇਵਾਲ ਸਾਹਿਬ ਦੀ ਤੰਦਰੁਸਤੀ ਮੁਸ਼ਕਲ ਨਹੀਂ, ਹੁਣ ਨਾਮੁਮਕਿਨ ਆ। ਮਤਲਬ ਕਹਿਣ ਦਾ ਇਹ ਆ ਕਿ ਡੱਲੇਵਾਲ ਸਾਹਿਬ ਆਪਣੀ ਸਿਹਤ ਨੂੰ ਗਵਾ ਚੁੱਕੇ ਆ, ਡੱਲੇਵਾਲ ਸਾਹਿਬ ਆਪਣੀ ਤੰਦਰੁਸਤੀ ਨੂੰ ਖਤਮ ਕਰ ਚੁੱਕੇ ਆ। ਪਰ ਤੁਸੀਂ ਇਹ ਦੇਖੋ, ਹੈਰਾਨੀ ਦੀ ਗੱਲ ਤੇ ਦੁੱਖ ਦੀ ਗੱਲ ਕਿ ਜਿਨ੍ਹਾਂ ਕਾਰਨਾਂ ਦੇ ਕਰਕੇ, ਜਿਹੜੀਆਂ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਸਭ ਕੁਝ ਕੀਤਾ ਗਿਆ, ਉਹ ਮੰਗਾਂ ਹਾਲੇ ਤੱਕ ਪ੍ਰਵਾਨ ਹੀ ਨਹੀਂ ਹੋਈਆਂ। ਉਸ ਮਸਲੇ ਦੇ ਵਿੱਚ ਕੁਝ ਹੋਇਆ ਹੀ ਨਹੀਂ। ਜਾਂ ਤਾਂ ਆਪਾਂ ਇਹ ਗੱਲ ਕਹੀਏ ਵੀ ਕੇਂਦਰ ਦੀ ਸਰਕਾਰ ਜਾਗ ਪਈ, ਕੇਂਦਰ ਦੀ ਸਰਕਾਰ ਮੰਨ ਗਈ, ਉਹਨਾਂ ਨੇ ਇੱਕ ਪੈਸੇ ਦੀ ਮੰਗ ਨਹੀਂ ਮੰਨੀ, ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਹੈਗਾ। ਸੋ ਕਿਸਾਨ ਸੰਘਰਸ਼ ਕਰ ਰਹੇ ਆ, ਜਥੇਬੰਦੀਆਂ ਵੰਡੀਆਂ ਹੋਈਆਂ, ਜਥੇਬੰਦੀਆਂ ਜਿਹੜੀਆਂ ਵੰਡੀਆਂ ਹੋਈਆਂ ਉਹਦੇ ਵਿੱਚ ਇੱਕ ਹੋਰ ਜਾਣਕਾਰੀ ਆਈ ਆ ਵੀ ਲੰਘੇ ਕੱਲ੍ਹ ਉਗਰਾਹਾਂ ਸਾਹਿਬ ਨੇ, ਜੋਗਿੰਦਰ ਸਿੰਘ ਉਗਰਾਹਾਂ ਨੇ ਗੱਲ ਕਹੀ ਆ। ਉਹ ਕਹਿੰਦੇ ਵੀ ਜੇਕਰ ਡੱਲੇਵਾਲ ਹੋਰਾਂ ਨੂੰ ਕੁਝ ਵੀ ਹੋਇਆ ਤਾਂ ਇਹਦੀ ਜ਼ਿੰਮੇਵਾਰੀ ਕੇਂਦਰ ਦੀ ਸਰਕਾਰ ਦੀ ਹੋਊਗੀ। ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਡੱਲੇਵਾਲ ਤੇ ਪੰਧੇਰ ਸਾਹਿਬ ਦੇ ਵੱਲੋਂ ਤੇ ਇਹ ਕੋਈ ਰਾਏ ਕਰਕੇ, ਮਸ਼ਵਰਾ ਕਰਕੇ ਭਾਵੇਂ ਸੰਘਰਸ਼ ਨਹੀਂ ਕੀਤਾ ਗਿਆ ਜਾਂ ਬਾਕੀ ਜਥੇਬੰਦੀਆਂ ਨੂੰ ਨਾਲ ਲੈ ਕੇ ਨਹੀਂ ਕੀਤਾ ਗਿਆ, ਪਰ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਕਿ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਬਹੁਤ ਕੀਮਤੀ ਆ, ਉਹਨਾਂ ਦੀ ਤੰਦਰੁਸਤੀ ਬਹੁਤ ਕੀਮਤੀ ਆ। ਕਦੇ ਕੋਈ ਰਿਪੋਰਟ ਆਉਂਦੀ ਆ, ਕਦੇ ਸੁਪਰੀਮ ਕੋਰਟ ਦੇ ਵੱਲੋਂ ਕੋਈ ਗੱਲ ਕਹੀ ਜਾਂਦੀ ਆ, ਕਦੇ ਕੇਂਦਰ ਦੀ ਸਰਕਾਰ ਦੇ ਵੱਲ ਅਸੀਂ ਸੁਨੇਹਾ ਭੇਜਦੇ ਆ, ਉਧਰਲੇ ਪਾਸਿਓਂ ਕੋਈ ਨਹੀਂ ਆਉਂਦਾ ਸੁਨੇਹਾ। Punjab ਦੇ ਬੀਜੇਪੀ ਦੇ ਨੇਤਾ ਕੋਮਾ ਦੇ ਵਿੱਚ ਗਏ ਆ, ਕੋਈ ਨੇਤਾ ਨਹੀਂ ਇਹ ਗੱਲ ਕਹਿਣਾ ਜੀ ਕਿ ਮੈਂ ਤੁਹਾਡਾ ਸੁਨੇਹਾ ਪਹੁੰਚਾਉਣਾ, ਜਾਂ ਫਿਰ ਇਹ ਵੀ Punjab ਦੇ ਬੀ- ਜਿਹੜੇ ਬੀਜੇਪੀ ਦੇ ਨੇਤਾ ਇਹ ਪੇਪਰ ਵੇਟ ਵਰਗੇ ਜਿੱਥੇ ਮਰਜ਼ੀ ਚੱਕ ਕੇ ਰੱਖ ਦਿਓ, ਇਹਨਾਂ ਨੂੰ ਪੁੱਛਦਾ ਕੋਈ ਨਹੀਂਗਾ, ਕੋਈ ਬੇਰਾਂ ਵੱਟੇ ਨਹੀਂ ਪੁੱਛਦਾ। ਇਹਦਾ ਮਤਲਬ ਇਹ ਹੋਇਆ। ਸੋ Punjab ਦੇ ਵਿੱਚ ਇਸ ਵਕਤ ਜਿਹੋ ਜਿਹੀ ਸਥਿਤੀ ਬਣੀ ਹੋਈ ਆ, Punjab ਦੇ ਲੋਕਾਂ ਦੇ ਵਿੱਚ ਇਸ ਵੇਲੇ ਜੋ ਸਵਾਲ ਪੈਦਾ ਹੋ ਰਹੇ ਆ, ਵੇਹਨੇ ਭਾਈ ਕੀ ਬਣਦਾ। ਪਰ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਕਿ ਹਾਲੇ ਤੱਕ ਕੇਂਦਰ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ ਤੇ ਕਿਸਾਨ ਇਸ ਵੇਲੇ ਸੰਘਰਸ਼ ਕਰ ਰਹੇ ਜੀ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਪਰ ਦੂਸਰੇ ਬੰਨੇ ਗੱਲ ਤਾਂ ਇਹ ਵੀ ਹੈ ਨਾ ਕਿ ਲੋਕਾਂ ਦੇ ਵਿੱਚ ਵੀ ਤਾਂ ਏਕਾ ਹੈ ਨਹੀਂਗਾ, ਜਥੇਬੰਦੀਆਂ ਦੇ ਵਿੱਚ ਵੀ ਏਕਾ ਹੈ ਨਹੀਂਗਾ। ਜਦੋਂ ਤਾਂ ਇਹ ਗੱਲ ਚੱਲ ਰਹੀ ਸੀ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਅੱਗੇ ਵਧਣਾ ਚਾਹੀਦਾ, ਸਾਰੇ ਇਕੱਠੇ ਹੋ ਕੇ ਅੱਗੇ ਤੁਰਨ, ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਇਹਨਾਂ ਮੰਗਾਂ ਦੇ ਉੱਪਰ ਵਿਚਾਰ ਕਰਨ, ਕਿਉਂਕਿ ਇਹ ਮੰਗਾਂ ਸਾਰੇ ਹੀ ਕਿਸਾਨਾਂ ਦੀਆਂ ਨੇ, ਪਰ ਉਦੋਂ ਕਿਸੇ ਨੇ ਗੱਲ ਨਹੀਂ ਮੰਨੀ। ਹੁਣ ਉਗਰਾਹਾਂ ਸਾਹਿਬ ਕਹਿੰਦੇ ਆ ਵੀ ਜੇਕਰ ਡੱਲੇਵਾਲ ਹੋਰਾਂ ਨੂੰ ਕੁਝ ਹੋ ਗਿਆ ਤਾਂ ਕੇਂਦਰ ਸਰਕਾਰ ਜ਼ਿੰਮੇਵਾਰ ਹੋਊਗੀ। ਹੁਣ ਇਹ ਬਿਆਨ ਬਹੁਤ ਦੇਰੀ ਨਾਲ ਨਹੀਂ ਆ ਰਿਹਾ?
ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਕਿਸਾਨਾਂ ਵਿੱਚ ਪਾਟਕ ਪਹਿਲਾਂ ਵੀ ਸੀ, ਕਿਸਾਨਾਂ ਵਿੱਚ ਪਾਟਕ ਅੱਜ ਵੀ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਕਿਸਾਨ ਆ ਜਿਹੜੇ ਉਹ ਪਹਿਲਾਂ ਵੀ ਵੰਡੀਆਂ ਦੇ ਵਿੱਚ ਸੀ, ਆਮ ਕਿਸਾਨ ਵੰਡੀਆਂ ਦੇ ਵਿੱਚ ਨਹੀਂ ਆ, ਪਰ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਪ੍ਰਧਾਨ ਵੱਖੋ ਵੱਖਰੀ ਸੋਚ ਵਾਲੇ, ਵੱਖੋ ਵੱਖਰੇ ਏਜੰਡਿਆਂ ਵਾਲੇ ਜ਼ਰੂਰ ਆ। ਪਰ ਫਿਰ ਵੀ ਕੁੱਲ ਮਿਲਾ ਕੇ ਦੇਖੋ, ਦੇਰ ਸਵੇਰ ਜਦੋਂ ਕਿਤੇ ਕੋਈ ਜੰਗ ਲੱਗੀ ਹੋਵੇ ਨਾ, ਉਦੋਂ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਵੀ ਜਿਹੜੇ ਫੌਜੀ ਆ ਉਹ ਪਹਿਲਾਂ ਕਿਉਂ ਨਹੀਂ ਇਕੱਠੇ ਹੋਏ, ਫਲਾਣੀ ਥਾਂ ਦੇ ਉੱਤੇ ਇਉਂ ਪਹਿਲਾਂ ਕਿਉਂ ਨਹੀਂ ਕੁਝ ਕੀਤਾ। ਜੋ ਕੁਝ ਕਰ ਲਿਆ ਇੰਨਾ ਹੀ ਬਹੁਤ ਆ, ਪਰ ਜੋ ਕੁਝ ਕਰਨਾ ਉਹ ਇਕੱਠੇ ਹੋ ਕੇ ਕਰਨਾ ਚਾਹੀਦਾ। ਹਾਲਾਂਕਿ ਉਗਰਾਹਾਂ ਹੋਰਾਂ ਨੇ ਜਾਂ ਰੁਲਦੂ ਸਿੰਘ ਮਾਨਸਾ ਹੋਰਾਂ ਨੇ ਜਾਂ ਕੁਝ ਹੋਰਨਾਂ ਨੇ ਇਹ ਹੁਣ ਹੀ ਇੱਕ ਦੋ ਬਿਆਨ ਦਿੱਤੇ ਆ, ਇਸ ਤੋਂ ਪਹਿਲਾਂ ਉਹਨਾਂ ਨੇ ਸਾਫ਼ ਤੇ ਸਪਸ਼ਟ ਤੌਰ ਦੇ ਉੱਤੇ ਗੱਲਾਂ ਕਹੀਆਂ ਸੀ ਕਿ ਭਾਈ ਇਹਨਾਂ ਦੇ ਅੰਦੋਲਨ ਦੇ ਨਾਲ ਸਾਡੀ ਸਹਿਮਤੀ ਨਹੀਂ, ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ, ਪਰ ਅਸੀਂ ਉਹਨਾਂ ਦੇ ਅੰਦੋਲਨ ਦੇ ਵਿੱਚ ਹਿੱਸਾ ਨਹੀਂ ਲਵਾਂਗੇ। ਸੋ ਇਹੋ ਜਿਹੀਆਂ ਗੱਲਾਂ ਆਈਆਂ। ਮੈਂ ਫੇਰ ਇਹ ਗੱਲ ਕਹਿਣਾ, ਕੇਂਦਰ ਦੀ ਸਰਕਾਰ ਤੇ ਸੂਬਾਈ ਸਰਕਾਰਾਂ ਇਸ ਗੱਲ ਨੂੰ ਭਾਂਪ ਚੁੱਕੀਆਂ ਵੀ ਇਹਨਾਂ ਦੇ ਵਿੱਚ ਏਕੇ ਨਾਂ ਦੀ ਕੋਈ ਚੀਜ਼ ਨਹੀਂ, ਇਹ ਖਿੰਡੇ ਪੁੰਡੇ ਪਏ ਆ, ਇਹਨਾਂ ਦੇ ਉੱਤੇ ਕੋਈ ਵੀ ਕੋਈ ਦਬਾਅ ਨਹੀਂ ਸਾਡੇ ਉੱਤੇ ਬਣਾ ਸਕਦੇ। ਤੁਸੀਂ ਇਹ ਗੱਲ ਸੋਚੋ ਵੀ ਜਦੋਂ ਪਿਛਲੀ ਵਾਰੀ ਕਿਸਾਨ ਅੰਦੋਲਨ ਸਾਨੂੰ ਗਿਆਰਾਂ ਬਾਰਾਂ ਮਹੀਨੇ ਲੜਨਾ ਪਿਆ, ਬਾਰਾਂ ਮਹੀਨੇ ਤੋਂ ਵੱਧ ਦਾ ਸਮਾਂ, ਤੇਰਾਂ ਕੁ ਮਹੀਨੇ ਲੜਿਆ ਗਿਆ ਸੀਗਾ, ਉਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਸੀ, ਪਰ ਫਿਰ ਵੀ ਤੇਰਾਂ ਚੌਦਾਂ ਮਹੀਨੇ ਲੱਗ ਗਏ। ਹੁਣ ਤਾਂ ਇਹ ਹੈ ਹੀ ਤਿੰਨ ਚਾਰ ਜਥੇਬੰਦੀਆਂ ਦਾ ਅੰਦੋਲਨ, ਤੇ ਇਸ ਕਰਕੇ ਸਾਨੂੰ ਦਸ ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਜੀ ਬੈਠਿਆਂ ਨੂੰ। ਸੋ ਵੇਹਨੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ, ਪਰ ਜਿਸ ਤਰੀਕੇ ਨਾਲ ਹਾਲਾਤ ਬਣੇ ਆ ਉਹ ਚਿੰਤਾਜਨਕ ਆ। ਵੇਹਨੇ ਭਾਈ ਮੋੜ ਕਿਹੜਾ ਆਉਂਦਾ ਨਵੇਂ ਸਮੇਂ 'ਚ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਹੁਣ ਗੱਲ ਕਰਦੇ ਹਾਂ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ। ਕਹਿੰਦੇ ਕਿ Bharat ਰਤਨ ਦੇਣ ਦੇ ਲਈ ਕਹਿੰਦੇ ਮਤਾ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਇੰਨੀ ਮਹਾਨ ਸ਼ਖਸੀਅਤ ਦੇ ਲਈ ਵੀ ਜੀ ਮਤੇ ਪਾਉਣੇ ਪੈਣਗੇ ਕਿ ਸਰਕਾਰ ਨੂੰ ਆਪ ਨੂੰ ਨਹੀਂ ਪਤਾ ਵੀ ਕਿਹੜੇ-ਕਿਹੜੇ ਅਵਾਰਡਸ ਦੇ ਨਾਲ ਨਵਾਜ਼ਿਆ ਜਾਣਾ ਚਾਹੀਦਾ?
ਦੇਖੋ ਜੀ, ਗੱਲ ਅਸਲ ਦੇ ਵਿੱਚ ਇਹ ਆ ਵੀ ਜਿਹੜੇ ਡਾਕਟਰ ਮਨਮੋਹਨ ਸਿੰਘ ਆ, ਉਹਨਾਂ ਦੇ ਮੂਹਰੇ ਸਾਰਾ ਕੁਝ ਛਿੱਥਾ ਪੈਂਦਾ, ਉਹਨਾਂ ਦੀ ਪ੍ਰਾਪਤੀ, ਉਹਨਾਂ ਦੀ ਕਾਮਯਾਬੀ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਕਿ ਸਿਰਫ ਸਾਡੇ ਕੋਲੇ ਦੋ ਮਹਾਨ ਸ਼ਖਸੀਅਤਾਂ ਸਾਡੇ ਜਿਉਂਦੇ ਜੀ ਜਿਨ੍ਹਾਂ ਦੀ ਅਸੀਂ ਰਾਜਨੀਤੀ ਨੂੰ ਦੇਖਿਆ ਜਾਣਿਆ। ਉਹਦੇ ਵਿੱਚ ਇੱਕ ਤਾਂ ਚਲੋ ਰਾਜਨੀਤਿਕ ਸ਼ਖਸੀਅਤ ਹੈ ਹੀ ਨਹੀਂ ਸੀ, ਉਹ ਤਾਂ ਮਿਜ਼ਾਈਲ ਮੈਨ ਸੀ ਡਾਕਟਰ ਅਬਦੁਲ ਕਲਾਮ ਸਾਹਿਬ, ਉਹ ਦੁਨੀਆ ਦੇ ਉੱਤੇ ਅਸਲ ਡਾਕਟਰ ਸੀਗੇ ਸਾਡੀ ਨਜ਼ਰ ਦੇ ਵਿੱਚ, ਤੇ ਡਾਕਟਰ ਮਨਮੋਹਨ ਸਿੰਘ ਜਿਹੜੇ ਕਿ ਸਾਬਕਾ ਪ੍ਰਧਾਨ ਮੰਤਰੀ ਦੁਨੀਆ ਤੋਂ ਗਏ ਆ। ਪਰ ਗੱਲ ਇਹ ਜੀ ਕਿ ਇਸ ਵੇਲੇ ਨਾ ਰਾਜਨੀਤੀ ਦੇ ਚੱਲਦਿਆਂ Bharat ਰਤਨ ਇਹਨੂੰ ਦਿਓ, Bharat ਰਤਨ ਇਹਨੂੰ ਦਿਓ, ਕੋਈ ਕਹਿੰਦਾ ਜੀ ਵੀਰ ਸਾਵਰਕਰ ਨੂੰ ਮਿਲਣਾ ਚਾਹੀਦਾ, ਕੋਈ ਕਹਿੰਦਾ ਜੀ ਪੰਡਿਤ ਨਹਿਰੂ ਨੂੰ ਮਿਲਣਾ ਚਾਹੀਦਾ, ਕੋਈ ਕਹਿੰਦਾ ਜੀ ਫਲਾਣੇ ਨੂੰ ਮਿਲਣਾ ਚਾਹੀਦਾ। ਇਸ ਤਰੀਕੇ ਦੀਆਂ ਗੱਲਾਂ ਬਹੁਤ ਸਾਰੀਆਂ ਹੁੰਦੀਆਂ, ਪਰ ਲੋੜ ਉਹਨਾਂ ਸ਼ਖਸੀਅਤਾਂ ਨੂੰ ਇਹ ਪੁਰਸਕਾਰ ਦੇਣ ਦੀ ਸਭ ਤੋਂ ਪਹਿਲਾਂ ਜਿਹੜੀਆਂ ਸ਼ਖਸੀਅਤਾਂ ਜਹਾਨ ਦੇ ਲਈ ਕੁਝ ਕਰਕੇ ਗਈਆਂ। ਤੇ ਡਾਕਟਰ ਮਨਮੋਹਨ ਸਿੰਘ ਉਹਨਾਂ ਦੇ ਵਿੱਚੋਂ ਇੱਕ ਨੇ ਜਿਹੜੇ ਕਿ ਪਹਿਲੇ Bharat ਦੇ ਸਿੱਖ ਪ੍ਰਧਾਨ ਮੰਤਰੀ ਵੀ ਹੋਏ ਆ, ਜਿਹੜੇ ਕਿ Punjabi ਵੀ ਆ, ਜਿਨ੍ਹਾਂ ਨੇ ਸਿੱਖ ਭਾਈਚਾਰੇ ਦਾ ਮਾਣ ਸਨਮਾਨ ਬਹੁਤ ਉੱਚਾ ਕੀਤਾ ਹੈਗਾ, ਜਿਨ੍ਹਾਂ ਨੇ ਪੱਗ ਦੀ ਪਛਾਣ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਬਣਾਈ ਹੈ। ਤੇ ਡਾਕਟਰ ਮਨਮੋਹਨ ਸਿੰਘ ਦੇ ਜਾਣ ਤੋਂ ਬਾਅਦ ਲੰਘੇ ਕੱਲ੍ਹ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਇਸ ਗੱਲ ਦੀ ਮੰਗ ਕੀਤੀ ਹੈ ਕਿ Punjab ਵਿਧਾਨ ਸਭਾ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਨੂੰ ਮਤਾ ਸਾਂਝੇ ਤੌਰ ਤੇ ਲੈ ਕੇ ਆਉਣਾ ਚਾਹੀਦਾ ਕਿ Bharat ਦੀ ਸਰਕਾਰ ਦੇ ਕੋਲੋਂ ਮੰਗ ਕੀਤੀ ਜਾਵੇ ਕਿ ਭਾਈ Bharat ਰਤਨ ਪੁਰਸਕਾਰ ਡਾਕਟਰ ਮਨਮੋਹਨ ਸਿੰਘ ਨੂੰ ਮਿਲੇ। ਉਧਰ ਪਤਾ ਲੱਗਾ ਵੀ ਕੁਝ ਕਾਂਗਰਸੀਆਂ ਨੇ ਇਹ ਗੱਲ ਕਹੀ ਹੈ ਕਿ ਭਾਈ ਇਸ ਵੇਲੇ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕਿ ਪੰਥ ਰਤਨ ਦੀ ਉਪਾਧੀ ਹੈ ਜਿਹੜੀ ਡਾਕਟਰ ਮਨਮੋਹਨ ਸਿੰਘ ਨੂੰ ਦਿੱਤੀ ਜਾਵੇ। ਸੋ ਪੰਥ ਰਤਨ ਵਾਲੀ ਗੱਲ ਆ ਜਿਹੜੀ, ਇਹ ਤਾਂ ਵੇਹਨੇ ਵੀ ਕੀ ਬਣਦਾ, ਪਰ ਇਹ ਜੀ ਕਿ Bharat ਰਤਨ ਪੁਰਸਕਾਰ ਦੇ ਸੱਚੀ ਮੁੱਚੀ ਹੱਕਦਾਰ ਆ, ਕਿਉਂਕਿ ਉਹਨਾਂ ਨੇ Bharat ਦੇ ਲਈ ਬਹੁਤ ਕੁਝ ਕੀਤਾ। Bharat ਤੋਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਰਾਜਨੀਤਿਕ ਲੋਕ ਆ ਜਿਹੜੇ ਉਹਨਾਂ ਨੂੰ ਆਪਣਾ ਮਾਰਗਦਰਸ਼ਕ ਮੰਨਦੇ ਰਹੇ ਆ। ਓਬਾਮਾ ਤੱਕ ਵਰਗੇ ਲੋਕ ਆ ਜਿਹੜੇ ਉਹ ਉਹਨਾਂ ਦੀ ਕਲਾ ਤੇ ਉਹਨਾਂ ਦੀ ਕਾਬਲੀਅਤ ਦਾ ਲੋਹਾ ਮੰਨਦੇ ਰਹੇ ਆ। ਪਰ ਇਹ ਰਾਜਨੀਤੀ ਆ, ਸ਼ਾਇਦ ਇੰਨੀ ਛੇਤੀ ਡਾਕਟਰ ਮਨਮੋਹਨ ਸਿੰਘ ਦੇ ਉੱਤੇ Bharat ਦੀ ਸਰਕਾਰ ਵਿਚਾਰ ਨਾ ਕਰੇ, ਪਰ ਕਰਨਾ ਜ਼ਰੂਰ ਚਾਹੀਦਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ। ਮੁੱਦੇ Bharat ਦੇ ਅੱਗੇ ਕਿਹੋ ਕਿਹੋ ਜਿਹੇ ਖੜੇ ਨੇ ਜੀ ਜਿਨ੍ਹਾਂ ਦਾ ਹੱਲ ਕਰਨ ਦੇ ਬਾਰੇ ਚ ਸੋਚਿਆ ਵਿਚਾਰਿਆ ਨਹੀਂ ਜਾ ਰਿਹਾ, ਪਰ ਬਿਆਨ ਭਾਜਪਾ ਦੇ ਵੱਲੋਂ ਕਿਹੋ ਕਿਹੋ ਜਿਹੇ ਦਿੱਤੇ ਜਾ ਰਹੇ ਨੇ। ਆ ਹੁਣ ਭਾਜਪਾ ਨੇ ਨਵਾਂ ਹੀ ਬਿਆਨ ਦੇ ਦਿੱਤਾ, ਕਹਿੰਦੇ Delhi ਦੇ ਵਿੱਚ ਆਤਿਸ਼ੀ ਨੇ ਪਿਓ ਬਦਲ ਲਿਆ।
ਦੇਖੋ ਜੀ, ਗੱਲ ਇਹ ਕਿ ਰਾਜਨੀਤੀ ਆ ਜਿਹੜੀ ਉਹ ਇੰਨੀ ਕੁ ਗੰਦੀ ਹੋ ਚੁੱਕੀ ਆ ਤੇ Delhi ਦੇ ਵਿੱਚ ਇੰਨੀ ਕੁ ਲੀਹੋਂ ਲੱਥੀ ਤੇ ਲਾਹਣਤੀ ਰਾਜਨੀਤੀ ਬਣ ਗਈ ਆ ਵੀ ਇਹਦੇ ਉੱਤੇ ਹੈਰਾਨੀ ਹੁੰਦੀ ਆ। ਪਹਿਲਾਂ ਤਾਂ ਇਹਨਾਂ ਦੀਆਂ ਪੋਸਟਰ ਜੰਗਾਂ ਚੱਲ ਰਹੀਆਂ ਵੀ ਪੋਸਟਰ ਵਾਰ, ਕਦੇ ਉਹਨੇ ਉਹਦੇ ਬਾਰੇ ਕੁਛ ਕਹਿਤਾ, ਉਹਨੇ ਉਹਦੇ ਬਾਰੇ ਕੁਛ ਕਹਿਤਾ, ਇਹ ਡਰਾਮੇਬਾਜ਼ੀ ਉੱਥੇ ਜ਼ੋਰਾਂ ਦੇ ਉੱਤੇ ਹੈਗੀ ਆ। ਕੇਜਰੀਵਾਲ ਦੀ ਟੀਮ ਜਾਣੀ ਕਿ ਆਮ ਆਦਮੀ ਪਾਰਟੀ ਦਾ I T cell ਆ ਜਿਹੜਾ ਉਹ ਬੀਜੇਪੀ ਬਾਰੇ ਕੁਝ ਕਰ ਦਿੰਦਾ, ਬੀਜੇਪੀ ਦਾ I T cell Kejriwal ਹੋਰਾਂ ਨੂੰ ਕਹਿਣਾ ਜੀ ਕਿ ਇਹ ਤਾਂ ਜੀ ਚੁਣਾਵੀ ਹਿੰਦੂ ਹਨ, ਇਹ ਤਾਂ ਜੀ ਹੈਗੇ ਜੀ ਲੁਟੇਰੇ ਹਨ, ਇਹ ਤਾਂ ਜੀ ਪੋਸਟਰ ਬਣਾ ਬਣਾ ਕੇ ਵਾਇਰਲ ਕੀਤੇ ਜਾ ਰਹੇ ਆ। ਹੁਣ ਉਸ ਤੋਂ ਬਾਅਦ ਜ਼ੁਬਾਨੀ ਜੰਗ ਆ ਗਈ ਆ। ਜਿਹੜੇ ਨਾ ਹੈਗੇ ਨੇ ਬਿਦੂੜੀ, ਬਿਦੂੜੀ ਨੇ ਇੱਕ ਜਿਹੜੇ ਕਿ ਆਤਿਸ਼ੀ ਦੇ ਖਿਲਾਫ ਚੋਣ ਲੜਨਗੇ, ਉਹ ਵਿਨੋਦ ਬਿਦੂੜੀ ਨੇ ਜਿਹੜੇ ਬੀਜੇਪੀ ਦੇ ਉਮੀਦਵਾਰ, ਉਹਨਾਂ ਦੇ ਵੱਲੋਂ ਜਿਹੜੀਆਂ ਗੱਲਾਂ ਕਹੀਆਂ ਗਈਆਂ ਉਹ ਬੜੀਆਂ ਇਤਰਾਜ਼ਯੋਗ ਆ। ਉਹਨਾਂ ਨੇ ਕਿਹਾ ਜੀ ਕਿ ਦੇਖੋ ਕੇਜਰੀਵਾਲ ਨੇ ਲੋਕਾਂ ਨੂੰ ਝੂਠਾ ਬਿਆਨ ਦੇ ਦੇ ਕੇ ਡੰਗ ਲਿਆ, ਕੇਜਰੀਵਾਲ ਇੱਕ ਨੰਬਰ ਦਾ ਝੂਠਾ ਵਿਅਕਤੀ, ਉਹਨਾਂ ਨੇ ਇਹ ਗੱਲ ਕਹੀ ਆ। ਤੇ ਦੂਜੀ ਗੱਲ ਉਹਨੇ ਇਹ ਕਹਿਤੀ ਆ ਵੀ ਕੇਜਰੀਵਾਲ ਦੇ ਝੂਠ ਨੰਗੇ ਹੋ ਗਿਆ, ਭ੍ਰਿਸ਼ਟਾਚਾਰੀ ਬੰਦਾ। ਤੇ ਕੇਜਰੀਵਾਲ ਤੋਂ ਇਲਾਵਾ ਉਹਨੇ ਇਹ ਗੱਲ ਕਹੀ ਆ ਕਿ ਆਤਿਸ਼ੀ ਮਰਲੀਨਾ ਹੁੰਦੀ ਸੀ ਪਹਿਲਾਂ, ਹੁਣ ਇਹ ਆਤਿਸ਼ੀ ਸਿੰਘ ਬਣ ਗਈ ਆ। ਉਹ ਕਹਿੰਦੇ ਜੀ ਇਹਨੇ ਤਾਂ ਪਿਓ ਬਦਲ ਲਿਆ। ਇੱਕ ਤਾਂ ਦੇਖੋ ਉਹਨੇ ਆਹ ਗੱਲ ਕਹੀ ਆ। ਕੇਜਰੀਵਾਲ ਨੇ ਇਹ ਗੱਲ ਆਖੀ ਜੀ ਕਿ ਦੇਖੋ ਰਾਜਨੀਤੀ ਦਾ ਪੱਧਰ ਕੈਸਾ ਡਿੱਗ ਪਿਆ ਤੇ ਇਹੋ ਜਿਹੇ ਲੋਕਾਂ ਦੀ ਮਾਨਸਿਕਤਾ ਕੀ ਆ ਵੀ ਇਹ ਇੱਕ ਔਰਤ ਮੁੱਖ ਮੰਤਰੀ ਦੇ ਖਿਲਾਫ ਇਹੋ ਜਿਹੇ ਸ਼ਬਦਾਂ ਦੀ ਵਰਤੋਂ ਕਰਦੇ ਆ। ਫਿਰ ਇਸ ਬਿਧੂੜੀ ਨੇ ਇਹ ਗੱਲ ਕਹਿਤੀ ਆ, ਕਹਿੰਦਾ ਜੀ ਦੇਖੋ ਪਹਿਲਾਂ ਇਹ ਗੱਲ ਕਹਿੰਦੇ ਹੁੰਦੇ ਸੀ, ਲਾਲੂ ਪ੍ਰਸਾਦ ਯਾਦਵ ਨੇ ਕਿਸੇ ਵੇਲੇ ਗੱਲ ਕਹੀ ਸੀ ਕਿ ਹੇਮਾ ਮਾਲਿਨੀ ਦੀਆਂ ਗੱਲ੍ਹਾਂ ਵਰਗੀਆਂ ਸੜਕਾਂ ਬਣਾ ਦਿਆਂਗੇ। ਉਹ ਕਹਿੰਦੇ ਜੀ ਮੈਂ ਇਹ ਗੱਲ ਕਹਿਣਾ ਕਿ ਮੈਨੂੰ ਮੇਰੇ ਹਲਕੇ ਦੇ ਵਿੱਚੋਂ ਜਿਤਾਓ ਤੇ ਮੈਂ ਪ੍ਰਿਯੰਕਾ ਗਾਂਧੀ ਦੀਆਂ ਗੱਲ੍ਹਾਂ ਵਰਗੀਆਂ ਸੜਕਾਂ ਬਣਾ ਦੂੰਗਾ। ਜਦੋਂ ਹੁਣ ਕਾਂਗਰਸੀਆਂ ਨੇ ਇਸ ਗੱਲ ਦੇ ਉੱਤੇ ਇਤਰਾਜ਼ ਪ੍ਰਗਟਾਇਆ ਤੇ ਬਿਧੂੜੀ ਡਰਾਮਾ ਕਰ ਗਿਆ। ਕਹਿੰਦਾ ਜੀ ਦੇਖੋ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ, ਮੇਰੀਆਂ ਗੱਲਾਂ ਦਾ ਗਲਤ ਅਰਥ ਕੱਢਿਆ ਗਿਆ। ਯਾਨੀ ਕਿ Delhi ਦੀ ਰਾਜਨੀਤੀ ਹੈ ਜਿਹੜੀ ਉਹ ਇਸ ਵੇਲੇ ਇੰਨੀ ਕੁ ਗੰਧਲ ਗਈ ਆ, ਹਾਲਾਂਕਿ ਚੋਣਾਂ ਦਾ ਐਲਾਨ ਨਹੀਂ ਹੋਇਆ, ਪਰ ਸਾਰੀਆਂ ਹੀ ਸਿਆਸੀ ਪਾਰਟੀਆਂ ਜਿਹੜੀਆਂ ਉਹ ਪੂਰੀਆਂ ਸਰਗਰਮ ਆ ਤੇ ਲੀਹੋਂ ਲੱਥੀਆਂ ਗੱਲਾਂ ਕਰਨ ਦੇ ਵਿੱਚ ਮਾਣ ਮਹਿਸੂਸ ਕਰਦੀਆਂ। ਸੋ ਦੁੱਖ ਹੁੰਦਾ, ਸੋ ਹੈਰਾਨੀ ਹੁੰਦੀ ਹੈ ਸਾਡੇ ਦੇਸ਼ ਦੀ ਤੇ ਖਾਸ ਕਰਕੇ ਸਾਡੀ ਰਾਜਧਾਨੀ ਦੀ ਰਾਜਨੀਤੀ ਦਾ ਪੱਧਰ ਕਿਹੋ ਜਿਹਾ ਹੈਗਾ। ਤੁਸੀਂ ਇਹ ਦੇਖੋ ਵੀ ਜੇਕਰ ਉੱਥੇ ਆ ਕੁਝ ਚੱਲਦਾ ਰਾਜਧਾਨੀ, ਜਿਹਦੇ ਵੱਲ ਪੂਰੇ Bharat ਦਾ ਧਿਆਨ ਕੇਂਦਰਿਤ ਰਹਿੰਦਾ ਵੀ Bharat ਦੀ ਰਾਜਧਾਨੀ ਦਿੱਲੀ ਦੇ ਵਿੱਚ, ਤੇ ਬਾਕੀ ਸੂਬਿਆਂ ਦੇ ਵਿੱਚ, ਬਾਕੀ ਜ਼ਿਮਨੀ ਚੋਣਾਂ ਦੇ ਵਿੱਚ, ਬਾਕੀ ਕੌਂਸਲ ਦੀਆਂ ਚੋਣਾਂ ਦੇ ਵਿੱਚ ਕਿਹੋ ਜਿਹੀ ਲੀਹੋਂ ਲੱਥੀ ਰਾਜਨੀਤੀ ਹੁੰਦੀ ਹੋਊਗੀ ਜੀ।
ਟਹਿਣਾ ਸਾਹਿਬ, ਰਾਜਨੀਤੀ ਜਿਹੜੀ ਹੈ ਰਾਜਧਾਨੀ ਦੀ, ਉਹਦੇ ਬਾਰੇ 'ਚ ਤੁਸੀਂ ਗੱਲ ਕੀਤੀ, ਤੇ ਇੱਕ ਹੋਰ ਜਿਹੜੀ ਕਹਿੰਦੇ ਵਾਰ ਇਸ ਵੇਲੇ ਚੱਲ ਰਹੀ ਹੈ, ਘੋੜੇ ਤੇ ਲਾੜੇ ਦੀ ਲੜਾਈ ਚੱਲ ਰਹੀ ਹੈ ਜੀ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਦਰਮਿਆਨ। ਇਹ ਕਿਹੜੀ ਲੜਾਈ ਹੋਈ ਭਲਾ?
ਦੇਖੋ ਜੀ, ਮੇਰੇ ਲਈ ਵੀ ਬੜੀ ਹੈਰਾਨੀ ਵਾਲੀ ਗੱਲ ਆ। ਬੀਜੇਪੀ ਇਹ ਗੱਲ ਕਹੀ ਜਾਂਦੀ ਹੈ ਕਿ ਆਮ ਆਦਮੀ ਪਾਰਟੀ ਦੇ ਕੋਲੇ ਇਸ ਵੇਲੇ ਲਾੜਾ ਹੀ ਹੈ ਨਹੀਂ, ਇਹਨਾਂ ਦੇ ਕੋਲੇ ਬਰਾਤ ਹੈਗੀ ਆ, ਕਿਹੜੇ ਚਿਹਰੇ ਦੇ ਨਾਂ ਦੇ ਉੱਤੇ ਚੋਣਾਂ ਲੜਨਗੇ, ਇਹਨਾਂ ਕੋਲੇ ਲਾੜਾ ਹੀ ਹੈ ਨਹੀਂ। ਹੁਣ ਆਮ ਆਦਮੀ ਪਾਰਟੀ ਨੇ ਸਵਾਲ ਕੀਤਾ, ਕਹਿੰਦੇ ਜੀ ਕੋਈ ਗੱਲ ਨਹੀਂ, ਸਾਡੇ ਕੋਲੇ ਤਾਂ ਲਾੜੇ ਕਈ ਹੈਗੇ ਆ, ਤੁਸੀਂ ਦੱਸੋ ਵੀ ਤੁਹਾਡੇ ਕੋਲੇ ਕਿਹੜਾ ਲਾੜਾ? ਵੀ ਆਮ ਆਦਮੀ ਪਾਰਟੀ ਤਾਂ ਚਲੋ ਤੁਸੀਂ ਕਹਿੰਦੇ ਵੀ ਇਹਦੇ ਕੋਲ ਲਾੜਾ ਹੈ ਨਹੀਂ, ਇਹ ਕੇਜਰੀਵਾਲ ਦੇ ਨਾਂ ਤੇ ਚੋਣ ਲੜਨਗੇ, ਮੁੱਖ ਮੰਤਰੀ ਚਿਹਰਾ ਦਾ ਆਤਿਸ਼ੀ ਹੈ ਜਾਂ ਕੌਣ ਹੈ? ਉਹ ਕਹਿੰਦੇ ਜੀ ਤੁਸੀਂ ਇਹ ਦੱਸੋ ਜੀ ਕਿ ਤੁਹਾਡੇ ਕੋਲੇ ਮੁੱਖ ਮੰਤਰੀ ਚਿਹਰਾ ਕਿਹੜਾ? ਯਾਨੀ ਕਿ ਦੇਖੋ, ਦਿੱਲੀ ਦੇ ਲੋਕਾਂ ਦੀਆਂ ਗੱਲਾਂ ਦੇ ਵੱਲ ਗੌਰ ਕਰਨ ਦੀ ਥਾਂ ਦੇ ਉੱਤੇ, ਦਿੱਲੀ ਦੇ ਲੋਕਾਂ ਦੇ ਮਸਲੇ ਹੱਲ ਕਰਨ ਦੇ ਵੱਲ ਗੌਰ ਕਰਨ ਦੀ ਥਾਂ ਦੇ ਉੱਤੇ ਇਸ ਵੇਲੇ ਘੋੜੇ ਤੇ ਲਾੜੇ ਦੇ ਉੱਤੇ ਜਿਹੜੀ ਰਾਜਨੀਤੀ ਕੇਂਦਰਿਤ ਹੋ ਗਈ ਆ। ਸੋ ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ Bharat ਦੀ ਰਾਜਨੀਤੀ ਰੀਅਲ ਰਾਜਨੀਤੀ ਆ, ਇੱਥੇ ਸਿਰਫ ਤੁਸੀਂ ਇੰਜੋਇਮੈਂਟ ਕਰ ਸਕਦੇ ਹੋ। ਉਹਦੇ ਬਾਰੇ ਗੱਲ ਕਰਤੀ, ਉਹਦੇ ਬਾਰੇ ਗੱਲ ਕਰਤੀ, ਉਧਰ ਠੋਗਲਾ ਛੱਡਤਾ, ਉਧਰ ਠੋਗਲਾ ਛੱਡਤਾ। ਸੋ ਅਸੀਂ ਤਾਂ ਦਿੱਲੀ ਨੂੰ ਸਭ ਤੋਂ ਵੱਧ ਪੜ੍ਹੇ ਲਿਖੇ ਲੋਕਾਂ ਦੀ ਜਿਹੜੀ ਆ ਉਹ ਮੰਨਦੇ ਆ ਵੀ ਭਾਈ ਇਹ ਰਾਜਧਾਨੀ ਆ, ਇਹਦੇ ਵਿੱਚ ਪੜ੍ਹੇ ਲਿਖੇ ਲੋਕ ਸਭ ਤੋਂ ਵੱਧ ਰਹਿੰਦੇ ਆ। ਇੱਥੇ ਦੀ ਰਾਜਨੀਤੀ ਆ ਜਿਹੜੀ ਉਹ Bharat ਦੇ ਵਿੱਚ ਬਾਕੀ ਥਾਵਾਂ ਦੇ ਉੱਤੇ ਵੀ ਇੱਕ ਨਵੀਂ ਮਿੱਥ ਕਾਇਮ ਕਰਦੀ ਆ, ਇੱਕ ਨਵੀਂ ਪਿਰਤ ਪਾਉਂਦੀ ਆ। ਪਰ ਆ ਇਹਨਾਂ ਦੀ ਜ਼ਿਹਨੀਅਤ ਦਾ ਪੱਧਰ ਆ, ਆ ਇਹਨਾਂ ਦੀ ਹਕੀਕਤ ਹੈਗੀ ਹੈ ਜੀ।
ਜੀ ਬਿਲਕੁਲ ਸਹੀ ਹੋ ਗਿਆ ਟਹਿਣਾ ਸਾਹਿਬ। ਤੇ ਹੁਣ Punjab ਦੀ ਗੱਲ ਕਰਦੇ ਹਾਂ ਜੀ। Punjab ਦੇ ਵਿੱਚ ਪੀਆਰਟੀਸੀ ਦਾ ਤਿੰਨ ਦਿਨ ਦੇ ਲਈ ਚੱਕਾ ਜਾਮ, ਬੀਬੀਆਂ ਦਾ ਕੀ ਬਣੂ ਜਿਨ੍ਹਾਂ ਨੇ ਮੁਫਤ ਬੱਸ ਸਫ਼ਰ ਕਰਨਾ ਹੈ ਜੀ?
ਨਹੀਂ ਜੀ, ਨਾ ਜਾਣਗੀਆਂ ਜੀ ਬੀਬੀਆਂ, ਗੱਲ ਇਹ ਆ ਤੇ ਜੇ ਜਾਣਾ ਹੀ ਆ ਤਾਂ ਪ੍ਰਾਈਵੇਟ ਬੱਸਾਂ ਦੇ ਉੱਤੇ ਕੋਈ ਸੌ, ਦੋ ਸੌ, ਪੰਜ ਸੌ ਰੁਪਇਆ ਲਾ ਲੈਣਗੀਆਂ, ਕੋਈ ਫਰਕ ਨਹੀਂ ਪੈਂਦਾ। ਆਪਾਂ ਪਿਛਲੇ ਤਿੰਨ ਸਾਲਾਂ ਤੋਂ ਮੁਫਤ ਦੇ ਵਿੱਚ ਬੱਸ ਸਫ਼ਰ ਕੀਤਾ ਤੇ ਜੇ ਮੰਨ ਲਓ ਪੰਜ ਚਾਰ ਸੌ ਰੁਪਇਆ ਲੱਗ ਜਾਊਗਾ, ਕੋਈ ਪਰਲੋ ਨਹੀਂ ਆਉਂਦੀ ਗੀ। ਉਸ ਤੋਂ ਪਹਿਲਾਂ ਵੀ ਆਪਾਂ ਪੈਸੇ ਲਾਉਂਦੇ ਹੀ ਹੁੰਦੇ ਸੀਗੇ। ਸੋ ਇਹ ਪੀਆਰਟੀਸੀ ਨੇ, ਪਨਬੱਸ ਨੇ, ਉਹ ਜਿਹੜੇ ਉਹਨਾਂ ਦੇ ਕਾਮੇ ਹੈਗੇ ਰੋਡਵੇਜ਼ ਦੇ, ਉਹਨਾਂ ਨੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ, ਕਿਉਂਕਿ ਉਹਨਾਂ ਨੂੰ ਇਸ ਵੇਲੇ ਦਿੱਕਤਾਂ ਦਾ ਬੜਾ ਸਾਹਮਣਾ ਕਰਨਾ ਪੈ ਰਿਹਾ, ਇਸ ਕਰਕੇ ਉਹਨਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਛੇ, ਸੱਤ ਤੇ ਅੱਠ ਤਰੀਕ, ਯਾਨੀ ਕਿ ਛੇ ਜਨਵਰੀ, ਸੱਤ ਜਨਵਰੀ ਤੇ ਅੱਠ ਜਨਵਰੀ, ਤਿੰਨ ਦਿਨ ਦੇ ਲਈ Punjab ਦੇ ਵਿੱਚ ਰੋਡਵੇਜ਼ ਦੇ ਵੱਲੋਂ ਚੱਕਾ ਜਾਮ ਕੀਤਾ ਜਾ ਰਿਹਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੁੱਖ ਮੰਤਰੀ ਦੇ ਨਾਲ ਅਸੀਂ ਮੀਟਿੰਗ ਕਰਨੀ ਚਾਹੁੰਦੇ ਹਾਂ। Punjab ਦੀਆਂ ਜਿਹੜੀਆਂ ਸੰਬੰਧਿਤ ਜਥੇਬੰਦੀਆਂ ਹੈਗੀਆਂ ਰੋਡਵੇਜ਼ ਦੀਆਂ ਜਾਂ ਜਿਹੜੇ ਡੀਪੂ ਹੈਗੇ ਆ, ਉਹਨਾਂ ਦੀ ਮੰਗ ਇਹ ਹੈ ਜੀ ਕਿ ਜੋ ਜੋ ਸਾਡੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਜੋ ਜੋ ਸਾਡੀਆਂ ਇੱਛਾਵਾਂ ਹੈਗੀਆਂ, ਮੰਗਾਂ ਹੈਗੀਆਂ, ਜੋ ਵਾਜਬ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ, ਪਰ ਸੂਬੇ ਦੀ ਸਰਕਾਰ ਦੇ ਵੱਲੋਂ ਕੁਝ ਨਹੀਂ ਕੀਤਾ ਜਾ ਰਿਹਾ। ਤੇ ਹਰਮਨ ਜੀ, ਗੱਲ ਸੱਚੀ ਹੈ ਕਿ Punjab ਦੇ ਵਿੱਚ ਹਰ ਸਾਲ ਤਕਰੀਬਨ ਤਕਰੀਬਨ ਸੌ ਬੱਸਾਂ ਪੀਆਰਟੀਸੀ ਦੀਆਂ ਨਕਾਰਾ ਹੋ ਕੇ ਖਤਮ ਹੋ ਰਹੀਆਂ। ਪਿਛਲੇ ਪੰਦਰਾਂ ਸਾਲ ਦੇ ਵਿੱਚ ਯਾਨੀ ਕਿ ਡੇਢ ਦਹਾਕੇ ਦੇ ਵਿੱਚ ਤਿੰਨ ਗੁਣਾ ਪ੍ਰਾਈਵੇਟ ਬੱਸਾਂ ਦੀ ਗਿਣਤੀ ਵਧੀ ਹੈ ਤੇ ਰੋਡਵੇਜ਼ ਦੀਆਂ ਬੱਸਾਂ ਦੀ ਗਿਣਤੀ ਘਟੀ ਹੈ। ਜੇਕਰ ਉਹਨਾਂ ਸੜਕਾਂ ਦੇ ਉੱਤੇ ਹੀ ਰੋਡਵੇਜ਼ ਦੀਆਂ ਬੱਸਾਂ ਜਿਹੜੀਆਂ ਉਹ ਘਾਟੇ ਦੇ ਵਿੱਚ ਆ ਤੇ ਪ੍ਰਾਈਵੇਟ ਬੱਸਾਂ ਕਿਵੇਂ ਮੁਨਾਫੇ ਦੇ ਵਿੱਚ ਆ? ਜਦੋਂ ਇਹ ਗੱਲ ਕਹਿੰਦੇ ਨਾ ਪੀ ਆਰ ਟੀ ਸੀ ਦੇ ਜਿਹੜੇ ਨੇਤਾ ਜਿਹੜੇ ਹੈਗੇ ਨੇ ਚੇਅਰਮੈਨ ਸਾਹਿਬ ਜਾਂ Punjab ਦੇ ਟਰਾਂਸਪੋਰਟ ਮੰਤਰੀ ਕਿ ਭਾਈ ਪੀ ਆਰ ਟੀ ਸੀ ਦੇ ਰੈਵਨਿਊ ਦੇ ਵਿੱਚ ਵਾਧਾ ਹੋਇਆ, ਉਹ ਵੀ ਇੱਕ ਡਰਾਮਾ ਹੀ ਆ। ਉਹਦਾ ਕਾਰਨ ਹੈ ਕਿ ਦੇਖੋ, ਜਦੋਂ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਤੁਸੀਂ ਪੀ ਆਰ ਟੀ ਸੀ ਦੀ ਬੱਸ 'ਚ ਸਫ਼ਰ ਕਰਨਾ ਹੋਵੇ, ਤੁਸੀਂ ਉਦਾਹਰਨ ਦੇ ਤੌਰ ਦੇ ਉੱਤੇ ਚੰਡੀਗੜ੍ਹ ਤੋਂ jalandhar ਆਉਣਾ ਹੋਵੇ ਤੇ ਮੰਨ ਲਓ ਕਿ ਉੱਥੇ ਆਪਾਂ ਜਾਣਦੇ ਹਾਂ ਕਿ ਭਾਈ ਉਹਦਾ ਸਫ਼ਰ ਹੋਵੇ ਢਾਈ ਕੁ ਸੌ ਰੁਪਈਆ ਬਣਦਾ ਹੁਣ ਆਮ ਬੱਸ ਦੇ ਉੱਤੇ, ਰੋਡਵੇਜ਼ ਦੀ ਬੱਸ ਦੇ ਉੱਤੇ ਤੁਸੀਂ ਰੁਪਈਆ ਕੋਈ ਨਹੀਂ ਦੇਣਾ, ਪਰ ਕੰਡਕਟਰ ਨੇ ਤੁਹਾਨੂੰ ਟਿਕਟ ਕੱਟ ਕੇ ਫੜਾ ਦੇਣੀ ਆ ਢਾਈ ਸੌ ਰੁਪਈਏ ਵਾਲੀ। ਉਹ ਜਿਹੜਾ ਢਾਈ ਸੌ ਰੁਪਈਆ ਉਹ ਸਰਕਾਰ ਨੇ ਰੋਡਵੇਜ਼ ਦੇ ਖਾਤੇ ਦੇ ਵਿੱਚ ਪਾਉਣਾ ਤੇ ਉਹ ਤਾਂ ਕਈ ਸੈਂਕੜੇ ਕਰੋੜ ਰੁਪਈਆ ਬਣਿਆ ਪਿਆ ਜਿਹੜਾ ਕਿ ਇਸ ਵੇਲੇ ਖਾਤੇ ਦੇ ਵਿੱਚ ਪਾਇਆ ਹੀ ਨਹੀਂ ਗਿਆ। ਉਹ ਟਿਕਟ ਦੇ ਰੂਪ ਦੇ ਵਿੱਚ ਪੈਸੇ ਹੈਗੇ ਆ ਪਰ ਖਜ਼ਾਨੇ ਦੇ ਵਿੱਚ ਹੈ ਨਹੀਂ। ਖਜ਼ਾਨੇ ਵਿੱਚ ਸਰਕਾਰ ਨੇ ਪਾਉਣੇ ਹੈਗੇ ਆ ਤੇ ਸਰਕਾਰ ਦੇ ਮਹਿਕਮੇ ਦੇ ਕੋਲੇ ਪੈਸੇ ਹੈ ਨਹੀਂ ਤੇ ਸਰਕਾਰ ਉਧਰਲੇ ਪਾਸੇ ਜਮ੍ਹਾਂ ਨਹੀਂ ਕਰਵਾਉਂਦੀ ਵਿੱਤ ਵਿਭਾਗ। ਸੋ ਇਹ ਇੱਕ ਡਰਾਮਾ ਚੱਲ ਰਿਹਾ। ਸੋ ਭਾਈ ਕੁੱਲ ਮਿਲਾ ਕੇ ਤਿੰਨ ਦਿਨ ਦੇ ਲਈ ਰੋਡਵੇਜ਼ ਦੇ ਕਾਮੇ ਜਿਹੜੇ ਉਹ ਇਸ ਵੇਲੇ ਹੜਤਾਲ ਕਰਨਗੇ, ਉਹਨਾਂ ਦੇ ਵੱਲੋਂ ਚੱਕਾ ਜਾਮ ਰੱਖਿਆ ਜਾਊਗਾ, ਲੋਕ ਕਈ ਥਾਵਾਂ ਤੇ ਪਰੇਸ਼ਾਨ ਵੀ ਹੋਣਗੇ, ਪਰ ਦੇਖਦੇ ਭਾਈ ਕੀ ਬਣਦਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਕਹਿੰਦੇ ਚੱਕਾ ਜਾਮ ਤਾਂ ਵੈਸੇ ਉਧਰ ਫਿਲਮਾਂ ਦਾ ਵੀ ਹੋਇਆ ਹੋਇਆ, ਮਨੋਰੰਜਨ ਜਗਤ ਦਾ ਕੋਈ ਬਹੁਤਾ ਵਧੀਆ ਹਾਲ ਹੈ ਨਹੀਂਗਾ। ਇੱਕ ਵਾਰ ਫਿਰ ਤੋਂ ਬ੍ਰੇਕਾਂ ਲੱਗ ਗਈਆਂ ਨੇ ਜੀ।
ਦੇਖੋ, ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਆਪਾਂ ਫਿਲਮਾਂ ਕਿਉਂ ਦੇਖੀਏ ਜਾਂ ਫਿਲਮਾਂ ਦੇਖਣ ਦੀ ਕੀ ਲੋੜ ਐਸੀ ਕੋਈ ਵੇਲਣੇ ਚ ਬਾਂਹ ਆਈ ਨਹੀਂ। ਕੁਝ ਚੀਜ਼ਾਂ ਨੈਸੈਸਰੀ ਹੁੰਦੀਆਂ, ਕੁਝ ਕੁ ਨਹੀਂ ਹੁੰਦੀਆਂ, ਪਰ ਗੱਲ ਵੀ ਜਿਹੜੀਆਂ ਲੋੜਵੰਦੀ ਵਾਲੀਆਂ ਚੀਜ਼ਾਂ, ਜਿਹੜੀਆਂ ਕਿ ਬੇਹੱਦ ਜ਼ਰੂਰਤ ਵਾਲੀਆਂ ਚੀਜ਼ਾਂ, ਉਹ ਤਾਂ ਇਸ ਵੇਲੇ ਬੰਦਾ ਮਹਿੰਗੀ ਹੋਵੇ ਸਸਤੀ ਹੋਵੇ ਉਹ ਤਾਂ ਬੰਦਾ ਚਲੋ ਵਰਤੋਂ ਕਰਦਾ ਹੀ ਉਹਦੀ, ਪਰ ਜਿਹੜੀ ਚੀਜ਼ ਬਿਨਾਂ ਸਰ ਸਕਦਾ ਹੋਵੇ, ਗਾਣਾ ਸੁਣੇ ਬਿਨਾਂ, ਸ਼ੋਅ ਦੇਖੇ ਬਿਨਾਂ, ਫਿਲਮ ਦੇਖੇ ਬਿਨਾਂ, ਤਾਂ ਉਹ ਬੰਦਾ ਫਿਰ ਹਟ ਜਾਂਦਾ। ਬੰਦਾ ਕਹਿੰਦਾ ਵੀ ਯਾਰ ਜੇ ਕੋਈ ਚੱਜ ਦੀ ਚੀਜ਼ ਆਈ ਤਾਂ ਆਪਾਂ ਤਾਂ ਦੇਖਾਂਗੇ। ਫਿਲਹਾਲ Punjabi ਫਿਲਮ ਚੱਜ ਦੀ ਆ ਨਹੀਂ ਰਹੀ। ਆ ਹੁਣੇ ਹੁਣੇ ਇੱਕ ਜਿਹੜਾ ਟੀਜ਼ਰ ਉਹ ਅਕਾਲ ਫਿਲਮ ਦਾ ਰਿਲੀਜ਼ ਹੋਇਆ, ਜੇ ਮੈਂ ਗਲਤ ਨਾ ਹੋਵਾਂ ਤਾਂ ਇਹ ਫਿਲਮ ਮੇਰਾ ਖਿਆਲ ਮਈ ਦੇ ਵਿੱਚ ਰਿਲੀਜ਼ ਹੋਣੀ ਆ, ਪਰ ਉਹਦੇ ਲਈ ਗਿੱਪੀ ਗਰੇਵਾਲ ਦੀ ਟੀਮ ਨੇ ਮਿਹਨਤ ਬਹੁਤ ਕੀਤੀ ਤੇ ਹੁਣੇ ਟੀਜ਼ਰ ਆਇਆ ਉਹਦੇ ਉੱਤੇ ਵੀ ਜੇਕਰ ਚੜ੍ਹ ਕੇ ਆਏ ਨੂੰ ਤੇ ਤੇਗ ਪੱਕੀ ਤੇ ਕੁਛ ਇਸ ਤਰੀਕੇ ਦੇ ਨਾਲ ਉਹਦੇ ਵਿੱਚ ਵੇਰਵਾ ਸਾਂਝਾ ਕੀਤਾ ਗਿਆ। ਸੋ ਚੰਗੀ ਗੱਲ ਆ ਵੀ ਦੇਖੋ ਕੋਈ ਵੀ ਹੋਵੇ Punjabi ਫਿਲਮਾਂ ਚੱਲਣੀਆਂ ਚਾਹੀਦੀਆਂ, Punjabi ਗੀਤਾਂ ਦਾ ਕਾਰੋਬਾਰ ਚੱਲਣਾ ਚਾਹੀਦਾ, ਚੰਗੀਆਂ ਫਿਲਮਾਂ ਵੱਧ ਤੋਂ ਵੱਧ ਚੱਲਣ, ਇਸ ਗੱਲ ਦੀ ਅਸੀਂ ਕਾਮਨਾ ਕਰਦੇ ਹਾਂ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਠੰਡ ਦੇ ਕੀ ਹਾਲ ਚਾਲ ਨੇ ਜੀ? Punjab ਦੇ ਵਿੱਚ ਕਹਿੰਦੇ ਸੰਘਣੀ ਧੁੰਦ ਹੈ ਜਿਹਦੇ ਕਰਕੇ ਜਨਜੀਵਨ ਪ੍ਰਭਾਵਿਤ ਹੋਇਆ ਹੋਇਆ ਬਹੁਤ।
ਬਿਲਕੁਲ ਜੀ ਬਿਲਕੁਲ, ਇਹ ਦੋ ਸੌ ਪਰਸੈਂਟ ਸਹੀ ਗੱਲ ਆ ਵੀ Punjab ਦੇ ਵਿੱਚ ਸੰਘਣੀ ਧੁੰਦ ਦੇ ਕਰਕੇ ਜਨਜੀਵਨ ਬਹੁਤ ਪ੍ਰਭਾਵਿਤ ਹੋਇਆ ਪਿਆ। Punjab ਦੇ ਵੱਖ-ਵੱਖ ਥਾਵਾਂ ਦੇ ਉੱਤੇ ਧੁੰਦ ਇੰਨੀ ਪੈਂਦੀ ਆ ਵੀ ਪੁੱਛੋ ਕੁਝ ਨਾ। Punjab ਦੇ ਵਿੱਚ ਹਰ ਥਾਂ ਦੇ ਉੱਤੇ ਧੁੰਦ ਆ ਜਿਹੜੀ ਤੇ ਉਹ ਇਸ ਵੇਲੇ ਜ਼ੋਰਾਂ ਦੇ ਉੱਤੇ ਆ। Punjab ਦੇ ਵਿੱਚ ਅੱਗੇ ਕੁਝ ਦਿਸ ਨਹੀਂ ਰਿਹਾ ਤੇ Punjab ਦੇ ਵਿੱਚ ਇਸ ਧੁੰਦ ਦੇ ਕਰਕੇ ਸੜਕ ਹਾਦਸੇ ਲਗਾਤਾਰ ਵਾਪਰ ਰਹੇ ਆ। ਸੋ ਭਾਈ ਮੈਂ ਅੱਗੇ ਵੀ ਬੇਨਤੀ ਕਰਦਾ ਹੁੰਨਾ ਕਿ ਇਹਨਾਂ ਸੜਕ ਹਾਦਸਿਆਂ ਤੋਂ ਬਚਣ ਦੇ ਲਈ ਉਦਮ ਆਪਾਂ ਹੀ ਕਰਨੇ ਆ।
ਬਾਅਦ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਮਹਾਰਾਜ ਨੇ ਉਹ ਲਿਖਿਆ ਸੀ, ਮਹਾਰਾਜ ਨੇ ਕੁਝ ਨਹੀਂ ਲਿਖਿਆ ਇਹਦੇ ਵਿੱਚ। ਅੰਨ੍ਹੇਵਾਹ ਗੱਡੀ ਆਪਾਂ ਚਲਾਉਂਦੇ, ਮਹਾਰਾਜ ਦੇ ਹੱਥ 'ਚ ਸਟੀਅਰਿੰਗ ਨਹੀਂ ਹੈ ਉਸ ਵੇਲੇ। ਸੋ ਆਪਾਂ ਨੂੰ ਇਸ ਵੇਲੇ ਸੋਚ ਕੇ ਗੱਡੀ ਚਲਾਉਣੀ ਪਊਗੀ, ਠੰਡ ਤੋਂ ਬਚਾਅ ਦੇ ਯਤਨ ਕਰਨੇ ਪੈਣਗੇ। ਬਾਅਦ ਦੇ ਵਿੱਚ ਕੁਝ ਨਹੀਂ ਹੱਥ ਦੇ ਵਿੱਚ ਰਹਿੰਦਾ, ਜੇ ਰਹਿ ਜਾਂਦੀ ਹੈ। ਸੋ ਸਾਰੇ ਲੋਕ ਜਿਹੜੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਸਾਰੇ ਜ਼ਿੰਦਾਬਾਦ ਰਹਿਣ, ਇਸ ਗੱਲ ਦੀ ਅਸੀਂ ਕਾਮਨਾ ਕਰਦੇ ਹਾਂ। ਠੰਡ ਆ ਜਿਹੜੀ ਉਹ Punjab ਦੇ ਵਿੱਚ ਜ਼ੋਰਾਂ ਦੇ ਉੱਤੇ ਆ। ਐਨ ਆਰ ਆਈ ਭੈਣਾਂ ਵੀਰਾਂ ਜਿਹੜੇ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ Punjab ਦੇ ਵਿੱਚ ਆ ਚੁੱਕੇ ਆ, ਕਈ ਆਉਣ ਲੱਗੇ ਆ। ਇਸ ਠੰਡ ਦੇ ਵਿੱਚ ਉਹਨਾਂ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਆ, ਇਸ ਮੌਸਮ ਦੇ ਵਿੱਚ ਅਸੀਂ ਜੀ ਆਇਆਂ ਨੂੰ ਕਹਿੰਦੇ, ਕਿਉਂਕਿ ਆਹ ਵਿਆਹਾਂ ਦਾ ਸੀਜ਼ਨ ਵੀ Punjab ਦੇ ਵਿੱਚ। ਹਰ ਬੰਦਾ ਸੋਚਦਾ ਜੀ ਕਿ ਇੱਕ ਦੋ ਮੈਂ ਵਿਆਹ ਅਟੈਂਡ ਕਰ ਲੂੰ, ਇੱਕ ਦਰਬਾਰ ਸਾਹਿਬ ਮੱਥਾ ਵੀ ਟੇਕ ਆਊਂ, ਇੱਕ ਵੱਖ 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 ਥਾਵਾਂ ਤੇ ਮੈਂ ਹੋਰ ਵੀ ਜਾਊਂ। ਸੋ ਦੇਖਦੇ ਭਾਈ ਵੀ ਕੀ ਆਉਂਦੇ ਸਮੇਂ ਦੇ ਵਿੱਚ ਮੌਸਮ ਦੇ ਮਾਮਲੇ ਦੇ ਵਿੱਚ ਆਉਂਦਾ। ਪਰ ਮੈਂ ਹੁਣੇ ਇੱਕ ਰਿਪੋਰਟ ਪੜ੍ਹ ਕੇ ਹਟਿਆ, ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ Punjab ਦੇ ਵਿੱਚ ਕਈ ਥਾਵਾਂ ਦੇ ਉੱਤੇ ਜ਼ਬਰਦਸਤ ਮੀਂਹ ਪੈਣ ਦੀ ਸੰਭਾਵਨਾ। ਜੇ ਇਹ ਮੀਂਹ ਪੈ ਜਾਂਦਾ, ਉਸ ਤੋਂ ਬਾਅਦ Punjab ਦੇ ਵਿੱਚ ਧੁੰਦ ਹੋਰ ਸੰਘਣੀ ਹੋ ਜਾਣੀ ਹੈ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਕੀ ਮੋੜ ਆਉਂਦੇ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।